ਲੁਧਿਆਣਾ ਦੀ ਜ਼ਿਮਨੀ ਚੋਣ ਨੂੰ ਲੈ ਕੇ ਭਾਵੇਂ ਇੱਕ ਦਿਨ ਰਹਿ ਗਿਆ, ਪਰ ਸਰਗਰਮ ਪੂਰਾ ਇਲਾਕਾ ਹਜੇ ਵੀ ਹੋਇਆ ਹੋਇਆ ਹੈ ਅਤੇ ਹਰ ਇੱਕ ਲੀਡਰ ਹੈ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਤੁਹਾਨੂੰ ਨਜ਼ਰ ਆਉਂਦਾ ਹੈ। ਚਾਹੇ ਕੰਮ ਨਾ ਕਰਦਾ ਹੋਵੇ, ਪ੍ਰਚਾਰ ਨਾ ਕਰਦਾ ਹੋਵੇ, ਪਰ ਉਹਨਾਂ ਦੀਆਂ Video ਹਰ ਘੰਟੇ ਬਾਅਦ ਤੁਹਾਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ। ਹੁਣ ਅਸੀਂ ਗੱਲ ਕਰ ਰਹੇ ਹਾਂ ਰਵਨੀਤ ਬਿੱਟੂ ਦੀ, ਜੋ ਕਿ ਬੀਜੇਪੀ ਪਾਰਟੀ ਤੋਂ ਸੰਬੰਧ ਰੱਖਦੇ ਨੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਸੰਜੀਵ ਅਰੋੜਾ ਜਾਂ ਆਮ ਆਦਮੀ ਪਾਰਟੀ ਕੁਝ ਵੀ ਵੰਡਦੀ ਹੈ, ਪੈਸਾ ਵੰਡਦੀ ਹੈ, ਰਾਸ਼ਨ ਵੰਡਦੀ ਹੈ ਜਾਂ ਬੈਗ ਵੰਡਦੀ ਹੈ, ਤਾਂ ਲੋਕਾਂ ਵੱਲੋਂ ਉਹਨਾਂ ਨੂੰ ਕਬੂਲ ਲਿਆ ਜਾਵੇ, ਲੈ ਲਿਆ ਜਾਵੇ ਅਤੇ ਜੋ ਵੋਟ ਹੈ ਉਹ ਆਪਣੇ ਤਰੀਕੇ ਦੇ ਨਾਲ ਪਾ ਦਿੱਤੀ ਜਾਵੇ। ਅਤੇ ਇਹ ਗੁੰਡਾਗਰਦੀ ਹੈ ਜਿਹੜੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਗੁੰਡਾਗਰਦੀ ਤੇ ਉਤਰੀ ਹੋਈ ਹੈ ਅਤੇ ਲਗਾਤਾਰ ਲੋਕਾਂ ਦੇ ਉੱਤੇ ਤਸ਼ੱਦਦ ਕਰਦੀ ਹੈ। ਹੋਰ ਕੀ ਕਹਿਣਾ ਰਵਨੀਤ ਬਿੱਟੂ ਦਾ, ਆਓ ਸੁਣਦੇ ਹਾਂ।
ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ।
ਸਾਗਰ, ਮੇਰੇ ਮਾਈਕ ਤੋਂ ਚੱਕ ਯਾਰ। ਮੇਰਾ ਕੋਈ ਮਾਈਕ ਨਹੀਂ ਆ ਰਿਹਾ। ਨਹੀਂ ਆ ਰਿਹਾ ਤੇਰੇ ਮਾਈਕ ਦੇ ਵਿੱਚ।
ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ। ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ ਹੈ, ਸਰਕਾਰ ਦਾ ਪੈਸਾ ਹੈ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਹੈ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਹੈ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ, ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ, ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਇਸ ਕਰਕੇ ਇਹ ਮਲਾਈ ਆ, ਤੇ ਜਿੰਨਾ ਚਿਰ 2 ਦਿਨ ਮਿਲਦੀ ਆ, ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਅੱਛਾ ਬਿੱਟੂ ਜੀ, ਗੱਲ ਕਰੀਏ ਹੁਣੇ
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਹੈ, ਜਿਹੜਾ ਬੈਗ ਹੈ ਨਾ, ਬੈਗ ਦੇ ਉੱਤੇ
ਉਹਦੇ ਤੇ ਕਾਰਵਾਈ ਪੁਲਿਸ ਕਰ ਰਹੀ ਹੈ।
ਨਹੀਂ, ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਖੁੱਲਾ ਮਾਲ ਆਉਣ ਦਿਓ, ਸਭ ਆਪਣੇ ਆਪਣੇ ਘਰਾਂ 'ਚ ਇਹਨਾਂ ਤੋਂ ਲਹਾ ਲਓ। ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ, ਆਪਣੇ ਘਰਾਂ 'ਚ ਸਿੱਧੇ ਲਵਾਓ। ਲੋਕਾਂ ਦਾ ਆਰਾਮ ਦੇ ਨਾਲ, ਗਰਮੀ ਆ, ਕੋਕ ਦੇ ਕੋਕ ਆਉਂਦੇ ਆ, ਦੂਜਾ ਸਮਾਨ ਏਟੀਆਂ ਲਈ ਬੈਗ, ਜਿਓਮੈਟਰੀ ਬਾਕਸ ਆ ਰਹੇ ਆ, ਦੁਬਾਰਾ ਲੱਗਣੇ ਆ ਕਿਤੇ ਇਹਨਾਂ ਨੇ ਦੇਣੇ ਆ?
ਫੋਟੋ ਬਣੀ ਹੋਈ ਹੈ ਜੀ ਕਾਪੀਆਂ ਦੇ ਉੱਤੇ, ਬਕਾਇਦਾ ਫੋਟੋਆਂ ਬਣੀਆਂ ਹੋਈਆਂ ਨੇ, ਪ੍ਰਿੰਟ ਹੋਇਆ ਹੋਇਆ ਬੈਗ।
ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ, ਜੇ ਖੁਦਾ ਨਾ ਖਾਸਤਾ ਜਿੱਤ ਵੀ ਜਾਂਦੇ ਆ, ਐਮਐਲਏ ਬਣ ਜਾਂਦੇ ਆ, ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਏ ਉਹ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਏ। ਇਹਨਾਂ ਦੀ ਐਮਐਲਏ ਸ਼ਿਪ ਜੇ ਬਣ ਗਈ, ਉਹ ਵੀ ਰਹਿਣੀ ਨਹੀਂ, ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ। ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ, ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ, ਕਿੱਥੋਂ ਜਾ ਰਹੀਆਂ, ਨੰਬਰ ਨੋਟ ਨੇ ਮੀਡੀਆ ਦੇ ਕੋਲ, ਸਭ ਦੇ ਕੋਲ। ਇਸ ਕਰਕੇ ਉਹਨਾਂ ਨੇ ਡਿਸਕੁਆਲੀਫਾਈ ਹੋ ਜਾਣਾ, ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ।
ਬਿੱਟੂ ਜੀ, ਅੱਜ ਦਾ ਰਵੱਈਆ ਕੀ ਦੇਖਦੇ ਹੋ ਪੁਲਿਸ ਦਾ?
ਦੇਖੋ, ਨਤੀਜਾ ਜਿਹੜਾ ਆਹ ਕੰਮ ਕਰਦੇ ਆ ਨਾ, ਇੱਥੋਂ ਇਹ ਪਤਾ ਆਪਣੇ ਜਿਹੜੇ ਕਾਹਦੇ ਲਈ ਕਰਨ ਆਖੇ, ਕਾਹਦੇ ਲਈ ਖਾ ਰਹੇ ਆ ਉਹ? ਜੇ ਉਹਨਾਂ ਨੂੰ ਲੋੜ ਨਹੀਂ, ਉਹ ਕਾਹਦੇ ਲਈ? ਮੈਂ ਨਹੀਂ ਕਹਿੰਦਾ, ਦੱਸੋ ਜੀ ਅਸੀਂ ਕਹਿੰਦੇ ਆ, ਇਹ ਤਾਂ ਮੀਡੀਆ ਕਹਿ ਰਿਹਾ ਹੈ, ਮੀਡੀਆ ਦਿਖਾ ਰਿਹਾ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ, ਆਹ ਗੱਡੀ ਨੰਬਰ ਨੀਲੇ ਰੰਗ ਦੀ ਇੱਥੋਂ ਆ ਗਈ, ਆ ਸਮਾਨ ਭਰ ਕੇ ਆ ਗਈ। ਪਰ ਉਹ ਮੈਂ ਉਹ ਕਹਿ ਰਿਹਾ, ਪਰ ਉਹਨਾਂ ਦਾ ਡਰ ਆ ਜਿਹੜਾ ਸੰਜੀਵ ਅਰੋੜਾ ਤੇ ਆਮ ਆਦਮੀ ਦਾ ਡਰ ਆ ਹਾਰਨ ਦਾ, ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓਛੀ ਹਰਕਤ ਤੇ, ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ। ਤੇ ਟਾਰਗੇਟ ਕਿਹਨੂੰ ਕਰ ਰਹੇ ਆ? ਉਹ ਏਰੀਏ ਟਾਰਗੇਟ ਕਰ ਰਹੇ ਆ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਵਿਕਾਊ ਆ। ਇਹ ਹਰ ਚੀਜ਼, ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ, ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ, ਜਿਹਨੇ ਹਜ਼ਾਰ ਹਜ਼ਾਰ ਰੁਪਈਆ 25 2500 ਨਹੀਂ ਦਿੱਤਾ। ਇਹਨਾਂ ਨੂੰ ਵੀ ਪਤਾ ਵੀ ਇਹ ਮੇਲਾ ਹੈ ਜਿਹੜਾ, ਇਹ ਸਿਰਫ ਤੇ ਸਿਰਫ
ਅੱਛਾ ਬਿੱਟੂ ਜੀ, ਕੀ ਲੱਗ
ਬਿੱਟੂ ਜੀ,
ਅੱਜ ਜਿਹੜਾ
ਲਾਸਟ ਸਵਾਲ ਹੈ ਕਿ ਇਲੈਕਸ਼ਨ ਕਮਿਸ਼ਨ ਧਿਆਨ ਦੇ ਰਿਹਾ ਇਸ ਵਾਲੇ ਇਲੈਕਸ਼ਨਾਂ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਰਵੱਈਆ ਅੱਜ ਦਾ ਪੁਲਿਸ ਦਾ ਜਿਹੜਾ?
ਨਹੀਂ, ਦੇਖੋ ਜੀ, ਜਦੋਂ ਸਰਕਾਰ ਹੁੰਦੀ ਹੈ ਨਾ, ਸਰਕਾਰ ਜਿਹੜੀ ਹੈ ਪੰਜਾਬ ਦੀ, ਇਲੈਕਸ਼ਨ ਕਮਿਸ਼ਨ, ਮੈਂ ਕਹਿੰਦਾ ਆਪਣੀ ਮੈਂ ਬਾਹ ਲਾਉਂਦਾ, ਮੈਂ ਇੱਕ ਮੰਤਰੀ ਹੋ ਕੇ, ਮੈਂ ਸੂਬੇ ਦਾ ਹੁੰਦਾ, ਉਹ ਇੱਕ ਆਈਏਐਸ ਆਫੀਸਰ ਹੁੰਦਾ। ਦੇਸ਼ ਦੇ ਇਲੈਕਸ਼ਨ ਕਮਿਸ਼ਨ ਵਾਂਗੂ ਨਹੀਂ, ਇੰਡੀਪੈਂਡੈਂਟ ਬੰਦਾ ਹੁੰਦਾ ਏ। ਉਹ ਇਲੈਕਸ਼ਨ ਕਮਿਸ਼ਨ ਨੂੰ ਚੁਣਦਾ ਕੌਣ ਆ ਦੇਸ਼ ਦੇ ਨੂੰ? ਆਪੋਜੀਸ਼ਨ ਲੀਡਰ ਵੀ ਵਿੱਚ ਬਹਿੰਦਾ ਏ, ਉਹਦੇ ਵਿੱਚ ਪ੍ਰਾਈਮ ਮਿਨਿਸਟਰ ਵਿੱਚ ਬਹਿੰਦੇ ਆ। ਪਰ ਉਰੇ ਦਾ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੁੰਦਾ, ਉਹ ਇੱਕ ਆਈਏਐਸ ਅਫਸਰ ਹੁੰਦਾ, ਸਰਕਾਰ ਦਾ ਲਾਇਆ ਹੁੰਦਾ। ਇਸ ਕਰਕੇ ਉਹਨੇ ਇਹ ਕੰਮ ਕਰਨਾ ਹੀ ਹੁੰਦਾ।